ਆਗਿਆ ਪੁਰਖ ਅਕਾਲੋਂ ਸਾਜਿਆ ਤੀਜਾ ਪੰਥ ਗਿਆ, ਦਸਾਂ ਗੁਰਾਂ ਦੀ ਜੋਤੀ ਥਾਪਿਆ ਮਹਾ ਗ੍ਰੰਥ ਗਿਆ। ਦਸਾਂ ਗੁਰਾਂ ਦੀ ਜੋਤੀ ਥਾਪਿਆ ਮਹਾ ਗ੍ਰੰਥ ਗਿਆ।
ਜਿਸ ਵਿੱਚ ਗਿਆਨ ਖਜ਼ਾਨਾ ਬਾਣੀ ਰਚਨੇ ਹਾਰਿਆਂ ਦਾ, ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ। ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ।
ਹਾਂ, ਪ੍ਰਗਟ ਗੁਰਾਂ ਦੀ ਦੇਹੀ ਵਿੱਚੋਂ ਗੂੜਾ ਗਿਆਨ ਗਇਓ, ਨਿਤ ਦੀਦਾਰ ਖਾਲਸਾ ਜੀ ਦੇ ਕਰ ਪ੍ਰਸੰਨ ਰਹਿਓ। ਨਿਤ ਦੀਦਾਰ ਖਾਲਸਾ ਜੀ ਦੇ ਕਰ ਪ੍ਰਸੰਨ ਰਹਿਓ।
ਮੇਰੇ ਥਾਂ ਤੇ ਹੁਕਮ ਮੰਨਿਓ ਪੰਜ ਪਿਆਰਿਆਂ ਦਾ, ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ। ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ।
ਕਬਰ ਮੜੀ ਮਟ ਬੁੱਤ ਤੁਹਾਡੇ ਪੂਜਣ ਯੋਗ ਨਹੀਂ, ਕਾਮਾਂ ਤੇ ਹੰਸਾਂ ਦੀ ਹੁੰਦੀ ਇੱਕੋ ਚੋਗ ਨਹੀਂ। ਕਾਮਾਂ ਤੇ ਹੰਸਾਂ ਦੀ ਹੁੰਦੀ ਇੱਕੋ ਚੋਗ ਨਹੀਂ।
ਆਪਣਾ ਇਸ਼ਟ ਹੁੰਦਾ ਹੈ ਫਿਰ ਕੇ ਨਿਆਰਿਆਂ ਨਿਆਰਿਆਂ ਦਾ, ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ। ਹਾਂ, ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ।
ਹਾਂ, ਪੂਜਾ ਇੱਕ ਅਪਾਕਾਲ ਪੁਰਖ ਦੀ ਕਰਨੀ ਹੋਵੇਗੀ, ਦੇਵੀ ਦੇਵਤਿਆਂ ਤੇ ਟੇਕ ਨਾ ਉੱਕੀ ਧਰਨੀ ਹੋਵੇਗੀ। ਦੇਵੀ ਦੇਵਤਿਆਂ ਤੇ ਟੇਕ ਨਾ ਉੱਕੀ ਧਰਨੀ ਹੋਵੇਗੀ।
ਕੱਚ ਵਿਹਾਜਣ ਕੰਮ ਨਾ ਲਾਲਾ ਦੇਵਣ ਜਾਰਿਆਂ ਦਾ, ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ। ਹਾਂ, ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ।
ਹਾਂ, ਕਲਪ ਬਿਰਸ ਦੇ ਅੰਮ੍ਰਿਤ ਫਲ ਨੂੰ ਖਾਣਾ ਚਾਹੂ ਜੋ, ਸਿੱਖੀ ਦੀ ਮੰਜ਼ਲ ਤੇ ਸਿੱਧਾ ਜਾਣਾ ਚਾਹੂ ਜੋ। ਸਿੱਖੀ ਦੀ ਮੰਜ਼ਲ ਤੇ ਸਿੱਧਾ ਜਾਣਾ ਚਾਹੂ ਜੋ।
ਰਸਤਾ ਲੰਘਣਾ ਪੈਣਾ ਸੂਈਆਂ ਧਿਆਨ ਖਾਰਿਆਂ ਦਾ, ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ। ਹਾਂ, ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ।
ਹਾਂ, ਜ਼ੁਲਮ ਸਤਾਏ ਮਜਲੂਮਾਂ ਦੀ ਢਾਰਸ ਬਣਨਾ ਪਊ, ਸਦਕੀ ਭਾਈ ਮਤੀ ਦਾਸ ਦੇ ਵਾਰਸ ਬਣਨਾ ਪਊ। ਸਦਕੀ ਭਾਈ ਮਤੀ ਦਾਸ ਦੇ ਵਾਰਸ ਬਣਨਾ ਪਊ।
ਜਿਸ ਨੇ ਸਣੇ ਜਲਾਦਾਂ ਆਦਰ ਕੀਤਾ ਆਰਿਆਂ ਦਾ, ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ। ਹਾਂ, ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ।
ਹਾਂ, ਸਿੱਖ ਪੰਥ ਦੀਆਂ ਡੂੰਘੀਆਂ ਜੜਾਂ ਪਤਾਲ ਚਲਾਉਣ ਲਈ, ਮੁਗਲ ਰਾਜ ਦੀਆਂ ਦੋ ਛਾਲਾ ਛੱਟੀ ਲਾਉਣ ਲਈ, ਮੁਗਲ ਰਾਜ ਦੀਆਂ ਦੋ ਛਾਲਾ ਛੱਟੀ ਲਾਉਣ ਲਈ।
ਪਉ ਇਤਿਹਾਸ ਸਿਰਜਣਾ ਖੂਨੀ ਘੱਲੂਘਾਰਿਆਂ ਦਾ। ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ। ਹਾਂ, ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ।
ਹਾਂ, ਹੈ ਸਦੀਆਂ ਤੋਂ ਰਾਜ ਵਿਦੇਸੀ ਉੱਤੇ ਭਾਰਤ ਦੇ, ਕੁੰਭ ਕਰਨ ਦੀ ਨੀਂਦਰ ਲੋਕੀ ਸੁੱਤੇ ਭਾਰਤ ਦੇ, ਕੁੰਭ ਕਰਨ ਦੀ ਨੀਂਦਰ ਲੋਕੀ ਸੁੱਤੇ ਭਾਰਤ ਦੇ।
ਬੋਲੇ ਕੰਨੀ ਪਾਉਣਾ ਪਊ ਖੜਕਾ ਨਗਾਰਿਆਂ ਦਾ। ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ। ਹਾਂ, ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ।
ਹਾਂ, ਨਿਰਦੋਸ਼ਾਂ ਦਾ ਕਾਤਲ ਮੇਰਾ ਸਿੱਖ ਕਹਾਵੇ ਨਾ, ਮੇਰੇ ਨਾਂ ਤੇ ਚਿੜੀਆਂ ਉੱਤੇ ਤੀਰ ਚਲਾਵੇ ਨਾ, ਮੇਰੇ ਨਾਂ ਤੇ ਚਿੜੀਆਂ ਉੱਤੇ ਤੀਰ ਚਲਾਵੇ ਨਾ।
ਮੈਂ ਨੀ ਹਾਮੀ ਬਣਨਾ ਪੱਥਰ ਦਿਲ ਹਤਿਆਰਿਆਂ ਦਾ। ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ। ਹਾਂ, ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ।
ਹੋ ਧਰ ਕੇ ਬਾਂਹ ਸਰਾਣੇ ਦੇਣਾ ਸੌਣ ਨਾ ਮੁਗਲਾਂ ਨੂੰ, ਚੈਨ ਅੱਖ ਦਾ ਝਮਕਾ ਦੇਣਾ ਆਉਣ ਨਾ ਮੁਗਲਾਂ ਨੂੰ, ਚੈਨ ਅੱਖ ਦਾ ਝਮਕਾ ਦੇਣਾ ਆਉਣ ਨਾ ਮੁਗਲਾਂ ਨੂੰ।
ਜੌਹਰ ਦਿਖਾਉਂਦੇ ਰਹਿਣਾ ਪਾਰਸ ਹੱਥ ਕਰਾਰਿਆਂ ਦਾ। ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ। ਹਾਂ, ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਫਤਿਹ।